ਐਕਚੁਅਲੀ ਯੋਗਾ ਜਿਹੜਾ ਹੁੰਦਾ ਕਿ ਆਪਣੀ ਬਾਡੀ ਦੇ ਤੇ ਮਾਈਂਡ ਦੇ ਸਿੰਕਰੋਨਾਈਜੇਸ਼ਨ ਨੂੰ ਬੈਟਰ ਕਰਦਾ ਹੈ। ਇਸ ਲਈ ਮੈਂ ਇਹੀ ਕਹਿਣਾ ਚਾਹੂੰਗਾ ਕਿ ਯੋਗਾ ਡੇ ਆਪਾਂ ਜੇ ਸੈਲੀਬ੍ਰੇਟ ਕਰਦੇ ਹਾਂ ਤਾਂ ਇਹਨੂੰ ਆਪਣੀ ਲਾਈਫ ਦਾ ਇੱਕ ਪਾਰਟ ਬਣਾਈਏ, ਜਿਹਦੇ ਨਾਲ ਇਸ ਜਨਰੇਸ਼ਨ ਦਾ ਵੀ ਭਲਾ ਹੋਊਗਾ ਔਰ ਆਉਣ ਵਾਲੀ ਜਨਰੇਸ਼ਨ ਦਾ ਵੀ ਬਹੁਤ ਭਲਾ ਹੋਣਾ ਹੈ।
ਜਿਹੜੇ ਲੋਕ ਬਿਲਕੁਲ ਆਲਸ ਦੇ ਵਿੱਚ ਨੇ ਜਾਂ ਉਹ ਜਿਮਿੰਗ ਨਹੀਂ ਕਰਨਾ ਚਾਹੁੰਦੇ, weight loss ਨਹੀਂ ਕਰਨਾ ਚਾਹੁੰਦੇ, ਮਤਲਬ weight loss ਦਾ ਇੱਛਾ ਤਾਂ ਹੈ ਪਰ ਕਰ ਨਹੀਂ ਪਾ ਰਹੇ, ਯੋਗਾ ਉਹਦੇ ਵਿੱਚ ਕਿੰਨਾ ਕੁ ਹੈਲਪ ਕਰਦੀ ਹੈ?
ਜੀ, ਯੋਗਾ ਜਿਹੜਾ ਨਾ ਆਪਣੀ ਬਾਡੀ ਦਾ ਬੇਸ ਬਣਾਉਂਦਾ ਜੀ, ਆਪਣੀ ਬਾਡੀ ਦਾ ਆਕਸੀਜਨ ਲੈਵਲ ਪ੍ਰਾਣਾਯਾਮ ਦੇ ਨਾਲ ਬੈਟਰ ਹੁੰਦਾ ਹੈ।
ਜੀ।
ਔਰ ਤੁਸੀਂ ਰੈਗੂਲਰ ਯੋਗਾ ਪ੍ਰੈਕਟਿਸ ਕਰਦੇ ਹੋ ਤਾਂ ਤੁਹਾਡੀ ਮਸਲ ਦੀ ਲਾਈਫ ਵੱਧਦੀ ਹੈ, ਔਰ ਤੁਸੀਂ ਪ੍ਰਾਣਾਯਾਮ ਕਰੋਗੇ ਤੁਹਾਡੀ ਸਕਿਨ ਕੁਆਲਿਟੀ ਬੈਟਰ ਹੋਣੀ ਹੈ, ਤੁਹਾਡੇ ਅੰਦਰਲੇ ਔਰਗਨ ਜਿਹੜੇ ਆ ਬੈਟਰ ਵਰਕ ਕਰਨਾ ਸ਼ੁਰੂ ਕਰ ਦਿੰਦੇ ਆ।
ਹੂੰ
ਇਸ ਲਈ ਅਸੀਂ ਜਿਮਿੰਗ ਦੇ ਨਾਲ ਨਾਲ ਯੋਗਾ ਨੂੰ ਬਹੁਤ ਪ੍ਰੈਫਰੈਂਸ ਦਿੰਦੇ ਹਾਂ। ਜਿਮਿੰਗ ਆਪਾਂ ਕਰਦੇ ਹਾਂ, ਆਪਣੀ ਬਾਡੀ ਦੀ ਸ਼ੇਪ ਅੱਛੀ ਰਹਿੰਦੀ ਹੈ, ਸਕਿਨ ਟੋਨ ਵਧੀਆ ਹੋ ਜਾਂਦੀ ਹੈ, ਆਪਣੀ ਬਾਡੀ ਦੀ ਸ਼ੇਪ ਬੈਟਰ ਹੋਣੀ ਸ਼ੁਰੂ ਹੋ ਜਾਂਦੀ ਹੈ, ਔਰ ਯੋਗਾ ਉਸ ਚੀਜ਼ ਨੂੰ ਮੇਨਟੇਨ ਕਰਨ ਦੇ ਵਿੱਚ ਬਹੁਤ ਹੈਲਪ ਕਰਦਾ ਹੈ।
ਜੀ।
ਆਕਸੀਜਨ ਲੈਵਲ ਤੁਹਾਡਾ ਬਾਡੀ ਦਾ ਜਦੋਂ ਅੱਛਾ ਰਹੇਗਾ, ਤੁਹਾਡੇ ਬ੍ਰੇਨ ਨੂੰ ਆਕਸੀਜਨ ਪ੍ਰੋਪਰ ਮਿਲੇਗੀ ਪ੍ਰਾਣਾਯਾਮ ਦੇ ਨਾਲ, ਉਹਦੇ ਨਾਲ ਕੀ ਹੋਏਗਾ, ਤੁਹਾਡਾ ਜਿਹੜਾ ਰਿਐਕਸ਼ਨ ਜਿਹੜਾ ਹੈਗਾ ਉਹ ਕੰਟਰੋਲ ਦੇ ਵਿੱਚ ਆ ਜਾਂਦਾ।
ਜਦੋਂ ਕਿਸੇ ਨੂੰ ਕੋਈ ਬਿਮਾਰੀ ਲੱਗਦੀ, ਕੋਈ ਸਟ੍ਰੈਸ ਹੋਵੇ, ਕੋਈ ਡਿਪਰੈਸ਼ਨ ਹੋਵੇ, ਐਂਗਜ਼ਾਇਟੀ ਹੋਵੇ, ਜੇ ਡਾਕਟਰ ਕੋਲ ਜਾਂਦੇ ਤਾਂ ਸਭ ਤੋਂ ਪਹਿਲਾਂ ਚੀਜ਼ ਉਹ ਇਹੀ ਕਹਿੰਦੇ ਵੀ ਤੁਸੀਂ ਮੈਡੀਟੇਸ਼ਨ ਕਰੋ, ਯੋਗਾ ਕਰਿਆ ਕਰੋ।
ਐਂਗਜ਼ਾਇਟੀ ਲੈਵਲ ਇੰਨਾ ਹਾਈ ਹੈ ਜੀ, ਉਹਨੂੰ ਕੰਟਰੋਲ ਕਰਨ ਦੇ ਵਿੱਚ ਯੋਗਾ ਨਾਲੋਂ ਵਧੀਆ ਕੁਝ ਵੀ ਨਹੀਂ ਹੈ।
ਜੀ।
ਉਹਦੇ ਲਈ ਕੀ ਹੁੰਦਾ ਕਿ ਅਸੀਂ ਕੀ ਕਰਦੇ ਹਾਂ, ਅਸੀਂ ਅੱਜ ਕੱਲ੍ਹ ਟਾਈਮ ਬਹੁਤ ਘੱਟ ਹੈ ਹਰ ਇੱਕ ਕੋਲੇ, ਅਸੀਂ ਵਿਦਇਨ ਨੱਬੇ ਮਿੰਟ ਦੇ ਵਰਕਆਊਟ ਪ੍ਰੋਗਰਾਮ ਦੇ ਵਿੱਚ ਕੁਝ ਪ੍ਰਾਣਾਯਾਮ ਇੱਦਾਂ ਦੇ ਹੁੰਦੇ ਜਿਹੜੇ ਬੇਸਿਕ ਹੈ, ਜਿਹੜੇ ਰੋਜ਼ ਕਰਨੇ ਚਾਹੀਦੇ, ਜਿਵੇਂ ਆਪਣੇ ਅਨੁਲੋਮ ਵਿਲੋਮ ਪ੍ਰਾਣਾਯਾਮ ਹੈ, ਕਪਾਲਭਾਤੀ ਪ੍ਰਾਣਾਯਾਮ ਹੈ, ਭਸਤ੍ਰਿਕਾ ਪ੍ਰਾਣਾਯਾਮ ਹੈ, ਭ੍ਰਾਮਰੀ ਹੈ।
ਕੀ ਯੋਗਾ ਦੇ ਵਿੱਚ ਵੀ ਕੁਝ ਗਲਤੀਆਂ ਜਿਹੜੀਆਂ ਤੁਹਾਡੇ ਕੋਲ ਇੱਥੇ ਕਲਾਇੰਟਸ ਕਰਦੇ ਹੋਣ ਤਾਂ ਤੁਸੀਂ ਉਹਨਾਂ ਨੂੰ ਟੋਕਦੇ ਹੋਵੋਗੇ?
ਬਿਲਕੁਲ ਜੀ, ਬਿਲਕੁਲ। ਗਾਈਡੈਂਸ ਹਮੇਸ਼ਾ ਜ਼ਰੂਰੀ ਹੈ। ਕਹਿੰਦੇ ਗੁਰੂ ਦੀ ਜ਼ਰੂਰਤ ਜਿਹੜੀ ਹੈ ਲਾਈਫ ਦੇ ਹਰ ਮੋੜ 'ਤੇ ਹੁੰਦੀ ਹੈ, ਅਤੇ ਚਾਹੇ ਤੁਸੀਂ ਜਿਮਿੰਗ ਕਰਨ ਜਾ ਰਹੇ ਹੋ ਜਾਂ ਯੋਗਾ ਕਰਨ ਜਾ ਰਹੇ ਹੋ, ਉੱਥੇ ਇੱਕ ਐਕਸਪਰਟ ਦਾ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਉਹ ਐਕਸਪਰਟ ਹੀ ਤੁਹਾਨੂੰ ਗਾਈਡ ਕਰੇਗਾ। ਸਪੋਜ਼ ਤੁਹਾਡੀ ਬੈਕ ਵੀਕ ਹੈ ਔਰ ਤੁਸੀਂ ਓਵਰ ਸਟ੍ਰੈਸ ਕਰ ਦੋ ਆਪਣੀ ਬਾਡੀ ਨੂੰ, ਯੋਗਾ ਦੇ ਕੋਈ ਇੱਦਾਂ ਦੇ ਪੋਜ਼ ਕਰ ਲਓ ਵੀ ਤੁਹਾਡੀ ਬੈਕ ਨੂੰ ਹੋਰ ਹਾਰਮ ਕਰਦੇ, ਜਾਂ ਤੁਹਾਡੇ ਨੀਜ਼ ਵੀਕ ਨੇ ਜਾਂ ਤੁਸੀਂ ਉਹ ਉਹ ਨੀ ਦੇ ਰਿਲੇਟਡ ਕੋਈ ਪੋਜ਼ ਇੱਦਾਂ ਦੇ ਕਰ ਲਓ, ਉਹ ਵੀ ਤੁਹਾਨੂੰ ਹਾਰਮ ਕਰ ਸਕਦੇ ਆ।
ਅੱਜ ਕੱਲ੍ਹ ਥਾਇਰਾਇਡ, ਫੈਟੀ ਲਿਵਰ, ਇਹ ਸਾਰੀਆਂ ਬਿਮਾਰੀਆਂ ਸਿਰਫ ਇੱਕ ਯੋਗਾ ਦੇ ਨਾਲ ਸਹੀ ਹੋ ਸਕਦੀਆਂ ਨੇ ਜੇ ਲੋਕ ਸਮਝਣ ਦੀ ਕੋਸ਼ਿਸ਼ ਕਰਨ ਤਾਂ। ਯੋਗਾ ਦੇ ਵਿੱਚ ਕਿੰਨੀ ਇੰਨੀ ਪਾਵਰ ਸਟਰੋਂਗ ਹੈ ਵੀ ਤੁਸੀਂ ਥਾਇਰਾਇਡ ਜਿਹੜਾ ਇੱਕ ਬਿਲਕੁਲ ਖਤਮ ਕਰ ਸਕਦੇ ਹੋ ਜੜ੍ਹ ਤੋਂ, ਕਿਉਂਕਿ ਦਵਾਈਆਂ ਅਸਰ ਨਹੀਂ ਕਰਦੀਆਂ ਜਦੋਂ ਯੋਗਾ ਜਿੰਨਾ ਅਸਰ ਕਰ ਦਿੰਦਾ ਉਸ ਚੀਜ਼ ਦੇ ਵਿੱਚ।
ਹਾਂਜੀ ਹਾਂਜੀ, ਇੱਦਾਂ ਹੁੰਦਾ ਹੈ ਜੀ। ਇਹ ਫੈਟੀ ਲੀਵਰ ਦਾ ਰੀਜ਼ਨ ਦੇਖੋ ਜੀ, ਮੇਨ ਜਿੰਨੀ ਵੀ ਹੈਲਥ ਇਸ਼ੂ ਆ ਰਹੇ ਆ, ਨੱਬੇ ਪਰਸੈਂਟ ਰੀਜ਼ਨ ਸਟ੍ਰੈਸ ਹੈ।
ਜੀ।
ਜਿੰਨਾ ਤੁਹਾਨੂੰ ਸਟ੍ਰੈਸ ਰਹੇਗਾ, ਬਾਡੀ ਦੇ ਵਿੱਚ ਰੋਂਗ ਕੈਮੀਕਲ ਰਿਐਕਸ਼ਨ ਹੋਣਗੇ, ਕਿਉਂਕਿ ਆਪਣਾ ਇੱਕ ਛੋਟਾ ਜਿਹਾ ਥਾਟ ਵੀ ਬਾਡੀ ਦੇ ਵਿੱਚ ਥਾਊਜ਼ੈਂਡਸ ਆਫ ਕੈਮੀਕਲ ਰਿਐਕਸ਼ਨ ਕਰ ਦਿੰਦਾ।
ਹੂੰ ਜੀ।
ਔਰ ਜੇ ਤੁਸੀਂ ਪੂਰਾ ਦਿਨ ਸਟ੍ਰੈਸ ਦੇ ਵਿੱਚ ਰਹਿੰਦੇ ਹੋ ਤਾਂ ਸੋਚ ਲਓ ਵੀ ਕਿੰਨਾ ਐਸਿਡ ਤੁਹਾਡੀ ਬਾਡੀ ਪ੍ਰੋਡਿਊਸ ਕਰਦੀ ਹੈ, ਆਪਣੇ ਔਰਗਨ 'ਤੇ ਕਿੰਨਾ ਗਲਤ ਅਸਰ ਪੈਂਦਾ ਉਸ ਚੀਜ਼ ਦਾ। ਜਿਹੜਾ ਹੈਗਾ ਥਾਇਰਾਇਡ ਦਾ ਰੀਜ਼ਨ ਹੈ ਜੀ, ਉਹ ਵੀ ਸਟ੍ਰੈਸ ਹੈ ਸਭ ਤੋਂ ਜ਼ਿਆਦਾ। ਉਹਦੇ ਰਿਲੇਟਡ ਵੀ ਅਸੀਂ ਇੱਥੇ ਆਸਨ ਕਰਾਉਂਦੇ ਹਾਂ, ਬੱਚਿਆਂ ਨੂੰ ਕਰਾਉਂਦੇ ਹਾਂ ਜਾਂ ਵੱਡੇ ਵੀ ਕੋਈ ਆਉਂਦੇ ਆ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਇੰਟਰਨੈਸ਼ਨਲ ਯੋਗਾ ਡੇ ਤੇ ਖਾਸ ਇੱਕ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਕਿਉਂਕਿ ਯੋਗ ਕਹਿ ਲਓ ਜਾਂ ਯੋਗਾ ਕਹਿ ਲਓ, ਜਿਹੜਾ ਅਸਰ ਇਹਦੇ ਨਾਲ ਪੈਣ ਵਾਲਾ ਹੈ ਉਹ ਤੁਹਾਡੀ ਸਾਰੀ ਦੀ ਬਾਡੀ ਦੇ ਵਿੱਚ ਇਹੋ ਜਿਹਾ ਪਏਗਾ ਕਿ ਜੇ ਤੁਸੀਂ ਜਿੰਮ ਛੱਡਦੇ ਵੀ ਹੋ ਤਾਂ ਉਹਦਾ ਕੋਈ ਨੁਕਸਾਨ ਨਹੀਂ ਹੋਣ ਵਾਲਾ, ਕਿਉਂਕਿ ਯੋਗਾ ਦੇ ਨਾਲ ਜਿਹੜਾ ਅ, ਤੁਹਾਡੀ ਬਾਡੀ ਨੂੰ ਇੰਪੈਕਟ ਪੈਂਦਾ ਹੈ, ਨਾ ਤਾਂ ਸਿਰਫ ਫਿਜ਼ੀਕਲੀ ਹੈ, ਉਹ ਮੈਂਟਲੀ ਬਹੁਤ ਜ਼ਿਆਦਾ ਤੁਹਾਨੂੰ ਸਟਰੋਂਗ ਕਰ ਦਿੰਦਾ ਹੈ। ਸਾਡੇ ਨਾਲ ਟ੍ਰੇਨਰ ਮੌਜੂਦ ਨੇ ਦੇਵ ਢਿੱਲੋਂ ਸਰ, ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਕਿ ਐਕਸਪਰਟਾਈਜ਼ ਨੌਲੇਜ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰੀ ਹੋਣੀ ਚਾਹੀਦੀ ਹੈ ਇਹਨਾਂ ਚੀਜ਼ਾਂ ਦੇ ਵਿੱਚ ਖਾਸ ਕਰਕੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, thank you so much for first of all. ਮੇਰਾ ਨਾਮ ਹੈ ਜੀ ਦੇਵ ਢਿੱਲੋਂ ਔਰ ਮੈਂ ਇੰਟਰਨੈਸ਼ਨਲ ਹੋਲਿਸਟਿਕ ਕੋਚ ਹਾਂ ਜੀ। ਦੋ ਹਜ਼ਾਰ ਚਾਰ ਤੋਂ ਮੈਂ ਇਸ ਲਾਈਨ ਦੇ ਵਿੱਚ ਹਾਂ।
ਜੀ।
ਤੇ ਮੇਰਾ ਇਹ ਹਮੇਸ਼ਾ ਇੱਕ ਸੁਪਨਾ ਹੁੰਦਾ ਕਿ ਆਪਾਂ ਇੱਕ ਇੱਦਾਂ ਦਾ ਪ੍ਰੋਗਰਾਮ ਤਿਆਰ ਕਰੀਏ ਜਿਹਦੇ ਵਿੱਚ ਕਿ ਅਸੀਂ ਹਰੇਕ ਆਪਣੇ ਕਲਾਇੰਟ ਦੀ ਬਾਡੀ, ਮਾਈਂਡ ਤੇ ਸੋਲ ਤੇ ਕੰਮ ਕਰ ਸਕੀਏ।
ਜੀ।
ਤੋ ਮੇਰਾ ਜਿਹੜਾ ਬ੍ਰਾਂਡ ਹੈ, ਇਸ ਟਾਈਮ ਤੁਸੀਂ ਦੇਖ ਸਕਦੇ ਹੋ T F C। T F C ਜਿਹੜਾ ਹੈਗਾ ਹੋਲਿਸਟਿਕ ਹੈਲਥ ਤੇ ਕੰਮ ਕਰਦਾ। ਅਸੀਂ ਆਪਣੇ ਕਲਾਇੰਟ ਦਾ ਪੂਰਾ ਡਿਟੇਲ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਉਹਦੇ ਲਈ ਅਸੀਂ ਸਾਰਾ ਪ੍ਰੋਗਰਾਮ ਤਿਆਰ ਕਰਦੇ ਹਾਂ। ਉਹਦੇ ਵਿੱਚ ਅਸੀਂ ਯੋਗਾ ਮਸਟ ਰੱਖਦੇ ਹਾਂ ਹਰ ਇੱਕ ਲਈ।
ਜੀ।
ਐਕਚੁਅਲੀ ਯੋਗਾ ਜਿਹੜਾ ਹੁੰਦਾ ਕਿ ਆਪਣੀ ਬਾਡੀ ਦੇ ਤੇ ਮਾਈਂਡ ਦੇ ਸਿੰਕਰੋਨਾਈਜੇਸ਼ਨ ਨੂੰ ਬੈਟਰ ਕਰਦਾ। ਇਸ ਲਈ ਮੈਂ ਇਹੀ ਕਹਿਣਾ ਚਾਹੂੰਗਾ ਕਿ ਯੋਗਾ ਡੇ ਆਪਾਂ ਜੇ ਸੈਲੀਬ੍ਰੇਟ ਕਰਦੇ ਹਾਂ ਤਾਂ ਇਹਨੂੰ ਆਪਣੀ ਲਾਈਫ ਦਾ ਇੱਕ ਪਾਰਟ ਬਣਾਈਏ, ਜਿਹਦੇ ਨਾਲ ਇਸ ਜਨਰੇਸ਼ਨ ਦਾ ਵੀ ਭਲਾ ਹੋਊਗਾ ਔਰ ਆਉਣ ਵਾਲੀ ਜਨਰੇਸ਼ਨ ਦਾ ਵੀ ਬਹੁਤ ਭਲਾ ਹੋਣਾ ਹੈ ਔਰ ਆਪਣਾ ਜਿਹੜਾ ਹਿੰਦੁਸਤਾਨ ਹੈ ਇੱਕ ਡਿਫਰੈਂਟ ਲੈਵਲ 'ਤੇ ਪ੍ਰੈਜ਼ੈਂਟ ਕਰ ਸਕਦਾ ਹੈ ਯੋਗਾ ਦੇ ਥਰੂ।
ਜੀ।
Thank you ਜੀ।
ਸਰ, ਜਿਵੇਂ ਤੁਸੀਂ ਦੱਸਿਆ ਵੀ ਇੱਕ ਬੈਲੈਂਸ ਜਿਹਾ ਬਣ ਜਾਂਦਾ, ਮੈਂਟਲੀ ਸਟਰੋਂਗ ਹੋਣਾ ਤੇ ਫਿਜ਼ੀਕਲੀ ਸਟਰੋਂਗ ਹੋਣਾ ਦੋਨੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਤੇ ਯੋਗਾ ਇੱਕ ਇਹੋ ਜਿਹਾ ਰੋਲ ਪਲੇ ਕਰਦਾ ਜੋ ਫਿਜ਼ੀਕਲੀ ਨਹੀਂ, ਮੈਂਟਲੀ ਬਹੁਤ ਜ਼ਿਆਦਾ ਬੰਦੇ ਨੂੰ ਸਟਰੋਂਗ ਕਰਦਾ। ਬਹੁਤ ਸਾਰੀ ਬਿਮਾਰੀਆਂ ਇਸ ਦੇ ਨਾਲ ਦੂਰ ਹੁੰਦੀਆਂ। ਇਸ ਨੂੰ ਕਿੰਨਾ ਕੁ ਜਸਟੀਫਾਈ ਕਰਦੇ ਹੋ ਵੀ ਜਿਹੜੇ ਲੋਕ ਅ, ਬਿਲਕੁਲ ਆਲਸ ਦੇ ਵਿੱਚ ਨੇ ਜਾਂ ਉਹ ਜਿਮਿੰਗ ਨਹੀਂ ਕਰਨਾ ਚਾਹੁੰਦੇ, weight loss ਨਹੀਂ ਕਰਨਾ ਚਾਹੁੰਦੇ, ਮਤਲਬ weight loss ਦਾ ਇੱਛਾ ਤਾਂ ਹੈ ਪਰ ਕਰ ਨਹੀਂ ਪਾ ਰਹੇ, ਯੋਗਾ ਉਹਦੇ ਵਿੱਚ ਕਿੰਨਾ ਕੁ ਹੈਲਪ ਕਰਦੀ ਹੈ?
Thank you ਜੀ। ਅਸਲ ਦੇ ਵਿੱਚ ਕੀ ਹੈ ਜੀ, ਯੋਗਾ ਜਿਹੜਾ ਨਾ ਆਪਣੀ ਬਾਡੀ ਦਾ ਬੇਸ ਬਣਾਉਂਦਾ ਹੈ ਜੀ। ਆਪਣੀ ਬਾਡੀ ਦਾ ਆਕਸੀਜਨ ਲੈਵਲ ਪ੍ਰਾਣਾਯਾਮ ਦੇ ਨਾਲ ਬੈਟਰ ਹੁੰਦਾ ਹੈ।
ਜੀ।
ਔਰ ਤੁਸੀਂ ਰੈਗੂਲਰ ਯੋਗਾ ਪ੍ਰੈਕਟਿਸ ਕਰਦੇ ਹੋ ਤਾਂ ਤੁਹਾਡੀ ਮਸਲ ਦੀ ਲਾਈਫ ਵੱਧਦੀ ਹੈ ਔਰ ਤੁਸੀਂ ਪ੍ਰਾਣਾਯਾਮ ਕਰੋਗੇ, ਤੁਹਾਡੀ ਸਕਿਨ ਕੁਆਲਿਟੀ ਬੈਟਰ ਹੋਣੀ ਹੈ, ਤੁਹਾਡੇ ਅੰਦਰਲੇ ਔਰਗਨ ਜਿਹੜੇ ਆ ਬੈਟਰ ਵਰਕ ਕਰਨਾ ਸ਼ੁਰੂ ਕਰ ਦਿੰਦੇ ਆ।
ਹੂੰ
ਇਸ ਲਈ ਅਸੀਂ ਜਿਮਿੰਗ ਦੇ ਨਾਲ ਨਾਲ ਯੋਗਾ ਨੂੰ ਬਹੁਤ ਪ੍ਰੈਫਰੈਂਸ ਦਿੰਦੇ ਹਾਂ।
ਜੀ।
ਜਿੰਨੀ ਜਿਮਿੰਗ ਜ਼ਰੂਰੀ ਹੈ, ਉਨਾ ਯੋਗਾ ਵੀ ਜ਼ਰੂਰੀ ਹੈ। ਜਿਮਿੰਗ ਆਪਾਂ ਕਰਦੇ ਹਾਂ, ਆਪਣੀ ਬਾਡੀ ਦੀ ਸ਼ੇਪ ਅੱਛੀ ਰਹਿੰਦੀ ਹੈ, ਸਕਿਨ ਟੋਨ ਵਧੀਆ ਹੋ ਜਾਂਦੀ ਹੈ, ਆਪਣੀ ਬਾਡੀ ਦੀ ਸ਼ੇਪ ਬੈਟਰ ਹੋਣੀ ਸ਼ੁਰੂ ਹੋ ਜਾਂਦੀ ਹੈ ਔਰ ਯੋਗਾ ਉਸ ਚੀਜ਼ ਨੂੰ ਮੇਨਟੇਨ ਕਰਨ ਦੇ ਵਿੱਚ ਬਹੁਤ ਹੈਲਪ ਕਰਦਾ ਹੈ।
ਜੀ।
ਆਕਸੀਜਨ ਲੈਵਲ ਤੁਹਾਡਾ ਬਾਡੀ ਦਾ ਜਦੋਂ ਅੱਛਾ ਰਹੇਗਾ, ਤੁਹਾਡੇ ਬ੍ਰੇਨ ਨੂੰ ਆਕਸੀਜਨ ਪ੍ਰੋਪਰ ਮਿਲੇਗੀ ਪ੍ਰਾਣਾਯਾਮ ਦੇ ਨਾਲ, ਉਹਦੇ ਨਾਲ ਕੀ ਹੋਏਗਾ, ਤੁਹਾਡਾ ਜਿਹੜਾ ਰਿਐਕਸ਼ਨ ਜਿਹੜਾ ਹੈਗਾ ਉਹ ਕੰਟਰੋਲ ਦੇ ਵਿੱਚ ਆ ਜਾਂਦਾ, ਕਿਉਂਕਿ ਤੁਹਾਡਾ ਬ੍ਰੇਨ ਜਿਹੜਾ ਹੈਗਾ ਤੁਹਾਡੇ ਕੰਟਰੋਲ ਦੇ ਵਿੱਚ ਰਹੇਗਾ, ਤੁਹਾਡੇ ਐਕਸ਼ਨ ਤੁਹਾਡੇ ਕੰਟਰੋਲ ਦੇ ਵਿੱਚ ਰਹਿੰਦੇ ਆ, ਕਿਉਂਕਿ ਤੁਹਾਡੇ ਬ੍ਰੇਨ ਨੂੰ ਆਕਸੀਜਨ ਦਾ ਫਲੋ ਪੂਰਾ ਹੈ, ਤੁਹਾਡੇ ਔਰਗਨ ਹੈਲਦੀ ਨੇ, ਤੁਹਾਡਾ ਆਪਣੀ ਲਾਈਫ 'ਤੇ ਪੂਰਾ ਕੰਟਰੋਲ ਹੁੰਦਾ ਯੋਗਾ ਦੇ ਥਰੂ। ਹਾਂਜੀ।
ਸਰ, ਜਿਵੇਂ ਤੁਸੀਂ ਦੱਸਿਆ ਵੀ ਲਾਈਫ ਤੇ ਕੰਟਰੋਲ ਯੋਗਾ ਦੇ ਥਰੂ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਕਿਸੇ ਨੂੰ ਕੋਈ ਬਿਮਾਰੀ ਲੱਗਦੀ, ਕੋਈ ਸਟ੍ਰੈਸ ਹੋਵੇ, ਕੋਈ ਡਿਪਰੈਸ਼ਨ ਹੋਵੇ, ਐਂਗਜ਼ਾਇਟੀ ਹੋਵੇ, ਜੇ ਡਾਕਟਰ ਕੋਲ ਜਾਂਦੇ ਤਾਂ ਸਭ ਤੋਂ ਪਹਿਲਾਂ ਚੀਜ਼ ਉਹ ਇਹੀ ਕਹਿੰਦੇ ਵੀ ਤੁਸੀਂ ਮੈਡੀਟੇਸ਼ਨ ਕਰੋ, ਯੋਗਾ ਕਰਿਆ ਕਰੋ। ਬੇਸਿਕ ਐਕਸਰਸਾਈਜ਼ਸ ਜਿਹੜੀਆਂ ਨੇ ਉਹ ਕੀ ਤੁਸੀਂ ਰੈਕਮੈਂਡ ਕਰਦੇ ਹੋ? ਜਿਵੇਂ ਤੁਹਾਡੇ ਕੋਲ ਕਲਾਇੰਟਸ ਆਉਂਦੇ ਨੇ, ਰੋਜ਼ਾਨਾ ਜਿਮਿੰਗ ਕਰਦੇ ਆਉਂਦੇ ਆ, ਉਹ ਕਹਿੰਦੇ ਵੀ ਅਸੀਂ ਯੋਗਾ ਵੀ ਕਰਨੀ ਸ਼ੁਰੂ ਕਰਨੀ ਹੈ ਰੂਟੀਨ ਵਾਈਜ਼, ਤਾਂ ਉਹਨਾਂ ਦੀ ਬੇਸਿਕ ਐਕਸਰਸਾਈਜ਼ ਕਿਹੜੀਆਂ ਨੇ?
ਜੀ, thank you ਜੀ, ਬਹੁਤ ਅੱਛਾ ਸਵਾਲ ਹੈ।
ਅੱਜ ਦੇ ਟਾਈਮ 'ਚ ਆਪਾਂ ਕੀ ਦੇਖਦੇ ਹਾਂ ਕਿ ਬੱਚਾ ਜਦੋਂ ਚਾਰ ਸਾਲ ਦਾ ਹੁੰਦਾ ਜਾਂ ਮੈਕਸ ਮੈਨੂੰ ਲੱਗਦਾ ਵੀ ਢਾਈ ਸਾਲ ਦੇ ਬੱਚੇ ਨੂੰ ਪਲੇਵੇ ਦੇ ਵਿੱਚ ਪਾ ਦਿੱਤਾ ਜਾਂਦਾ।
ਜੀ
ਮੰਨ ਲਓ ਜੀ ਉਸ ਤੋਂ ਉਹਦੀ ਸਟ੍ਰੈਸ ਦੀ ਜਿਹੜੀ ਜਰਨੀ ਸਟਾਰਟ ਹੋ ਜਾਂਦੀ ਹੈ। ਜਿਹੜੇ ਬੱਚੇ ਪਲੇਵੇ ਤੋਂ ਲੈ ਕੇ ਸਟ੍ਰੈਸ ਲੈਵਲ ਦੇ ਵਿੱਚ ਰਹੇ, ਜਦੋਂ ਉਹ ਪੈਂਤੀ ਚਾਲੀ ਤੇ ਆਉਂਦੇ ਆ, ਉਦੋਂ ਉਹਨਾਂ ਦੇ ਵਿੱਚ ਉਹ ਸਿੰਪਟਮ ਹੁੰਦੇ ਜਿਹੜੇ ਆਪਣੀ ਪਹਿਲਾਂ ਵਾਲੀ ਜਨਰੇਸ਼ਨ ਦੀ ਸੱਤਰ ਅੱਸੀ ਦੀ ਏਜ ਦੇ ਵਿੱਚ ਹੁੰਦੇ ਸੀ।
ਜੀ
ਐਂਗਜ਼ਾਇਟੀ ਲੈਵਲ ਇੰਨਾ ਹਾਈ ਹੈ ਜੀ, ਉਹਨੂੰ ਕੰਟਰੋਲ ਕਰਨ ਦੇ ਵਿੱਚ ਯੋਗਾ ਨਾਲੋਂ ਵਧੀਆ ਕੁਝ ਵੀ ਨਹੀਂ ਹੈ।
ਜੀ
ਉਹਦੇ ਲਈ ਕੀ ਹੁੰਦਾ ਕਿ ਅਸੀਂ ਕੀ ਕਰਦੇ ਹਾਂ, ਅਸੀਂ ਅੱਜ ਕੱਲ੍ਹ ਟਾਈਮ ਬਹੁਤ ਘੱਟ ਹੈ ਹਰ ਇੱਕ ਕੋਲੇ, ਅਸੀਂ ਵਿਦਇਨ ਨੱਬੇ ਮਿੰਟ ਦੇ ਵਰਕਆਊਟ ਪ੍ਰੋਗਰਾਮ ਦੇ ਵਿੱਚ ਕੁਝ ਪ੍ਰਾਣਾਯਾਮ ਇਦਾਂ ਦੇ ਹੁੰਦੇ ਜਿਹੜੇ ਬੇਸਿਕ ਹੈ, ਜਿਹੜੇ ਰੋਜ਼ ਕਰਨੇ ਚਾਹੀਦੇ, ਜਿਵੇਂ ਆਪਣੇ ਅਨੁਲੋਮ ਵਿਲੋਮ ਪ੍ਰਾਣਾਯਾਮ ਹੈ, ਕਪਾਲਭਾਤੀ ਪ੍ਰਾਣਾਯਾਮ ਹੈ, ਭਸਤ੍ਰਿਕਾ ਪ੍ਰਾਣਾਯਾਮ ਹੈ, ਭ੍ਰਾਮਰੀ ਹੈ। ਅਨੁਲੋਮ ਵਿਲੋਮ ਜਿਹੜਾ ਹੈਗਾ ਆਪਣੀ ਬਾਡੀ ਦੇ ਵਿੱਚ ਹੀਟ ਤੇ ਕੋਲਡ ਨੂੰ ਬੈਲੈਂਸ ਕਰਦਾ, ਆਪਣੇ ਥਾਟ ਪ੍ਰੋਸੈਸ ਨੂੰ ਕੰਟਰੋਲ ਕਰਦਾ। ਕਪਾਲਭਾਤੀ ਜਿਹੜਾ ਹੈਗਾ ਆਪਣੇ ਇੰਟਰਨਲ ਔਰਗਨ ਦੀ ਮਸਾਜ ਕਰਦਾ, ਆਪਣਾ ਨਿਊਟ੍ਰੀਸ਼ਨ ਫਲੋ ਬੈਟਰ ਹੁੰਦਾ ਬਾਡੀ ਦੇ ਵਿੱਚ, ਆਕਸੀਜਨ ਦਾ ਲੈਵਲ ਬੈਟਰ ਹੁੰਦਾ ਔਰ ਆਪਣੀ ਫੇਸ 'ਤੇ ਚਮਕ ਆਉਣਾ ਸ਼ੁਰੂ ਹੋ ਜਾਂਦੀ ਹੈ।
ਜੀ
ਭਸਤ੍ਰਿਕਾ ਜਿਹੜਾ ਹੈਗਾ ਆਪਣੀ ਲੰਗਸ ਨੂੰ ਕਲੀਨ ਕਰਦਾ ਔਰ ਆਪਾਂ ਨੂੰ ਡਿਪਰੈਸ਼ਨ 'ਚੋਂ ਬਾਹਰ ਆਉਣ ਦੇ ਵਿੱਚ ਹੈਲਪ ਕਰਦਾ, ਕਿਉਂਕਿ ਬਾਡੀ ਨੂੰ ਸ਼ੌਕ ਦਿੰਦਾ ਇੱਕ ਤਰ੍ਹਾਂ ਦਾ ਉਹ। ਉਹਦੇ ਨਾਲ ਕੀ ਹੁੰਦਾ, ਤੁਹਾਡੇ ਬ੍ਰੇਨ ਨੂੰ ਵਾਈਬ੍ਰੇਸ਼ਨ ਮਿਲਦੀ ਹੈ, ਰਾਈਟ?
ਜੀ
ਔਰ ਜਿਹੜਾ ਭ੍ਰਾਮਰੀ ਹੈ, ਭ੍ਰਾਮਰੀ ਆਪਣੇ ਬ੍ਰੇਨ ਨੂੰ ਵਾਈਬ੍ਰੇਟ ਕਰਦਾ, ਇੱਕ ਸਾਊਂਡ ਕ੍ਰੀਏਟ ਕਰਦਾ ਆਪਣੇ ਅੰਦਰ। ਆਪਾਂ ਨੂੰ ਜਿਹੜੇ ਕਿ ਜ਼ਿਆਦਾਤਰ ਲੋਕ ਹੈ ਕਿ ਥੋੜ੍ਹੀ ਥੋੜ੍ਹੀ ਦੇਰ ਬਾਅਦ ਗੱਲ ਭੁੱਲ ਜਾਂਦੇ, ਉਹਨਾਂ ਲਈ ਭ੍ਰਾਮਰੀ ਪ੍ਰਾਣਾਯਾਮ ਬਹੁਤ ਅੱਛਾ ਹੈ।
ਜੀ
ਬਾਕੀ ਜਿੰਨਾ ਵੀ ਆਪਾਂ ਡਿਟੇਲ ਦੇ ਵਿੱਚ ਜਾਵਾਂਗੇ, ਆਪਾਂ ਪੂਰਾ ਦਿਨ ਯੋਗਾ 'ਤੇ ਗੱਲ ਕਰ ਸਕਦੇ ਹਾਂ।
ਜੀ
ਤੇ ਮੈਂ ਇਹੀ ਚਾਹੂੰਗਾ ਕਿ ਬੇਸਿਕ ਪ੍ਰਾਣਾਯਾਮ, ਕਪਾਲਭਾਤੀ, ਭਸਤ੍ਰਿਕਾ, ਅਨੁਲੋਮ ਵਿਲੋਮ ਤੇ ਭ੍ਰਾਮਰੀ, ਇਹ ਹਰ ਇੱਕ ਬੰਦੇ ਨੂੰ ਆਪਣੀ ਲਾਈਫ ਦਾ ਪਾਰਟ ਬਣਾਉਣਾ ਚਾਹੀਦਾ। ਬਾਕੀ ਕਪਾਲਭਾਤੀ ਤੇ ਜਿਹੜਾ ਭਸਤ੍ਰਿਕਾ ਹੈਗਾ, ਉਹ ਹਾਰਟ ਤੇ ਬ੍ਰੇਨ ਦੇ ਜਾਂ ਕੋਈ ਪੇਸ਼ੈਂਟ ਹੈਗਾ ਤਾਂ ਉਹ ਆਪਣੇ ਟ੍ਰੇਨਰ ਨਾਲ ਦੀ ਗਾਈਡੈਂਸ ਨਾਲ ਹੀ ਕਰਨ।
ਜੀ ਸਰ, ਜਿਵੇਂ ਤੁਸੀਂ ਦੱਸਿਆ ਵੀ ਗਾਈਡੈਂਸ ਜ਼ਿਆਦਾ ਜ਼ਰੂਰੀ ਹੈ।
ਜੀ।
ਅੱਜ ਕੱਲ੍ਹ ਆਪਾਂ ਦੇਖੀਏ ਕਿ ਸੋਸ਼ਲ ਮੀਡੀਆ ਦੇ ਇਸ ਯੁੱਗ ਦੇ ਵਿੱਚ ਨਾ ਹਰ ਕੋਈ ਨਵੇਂ ਤੋਂ ਨਵਾਂ ਟ੍ਰੈਂਡ ਫੋਲੋ ਕਰਨ ਲੱਗ ਜਾਂਦਾ। ਇਹ ਨਹੀਂ ਪਤਾ ਵੀ ਉਹ ਟ੍ਰੈਂਡ ਤੁਹਾਡੇ ਲਈ ਸਹੀ ਹੈ ਜਾਂ ਨਹੀਂ ਹੈ। ਉੱਥੇ ਕਿੰਨਾ ਕੁ ਗਲਤ ਕਰ ਦਿੰਦੇ, ਕਿਉਂਕਿ ਯੋਗਾ ਲੋਕਾਂ ਨੂੰ ਲੱਗਦਾ ਵੀ ਜੇ ਜਿੰਮ ਕਰਾਂਗੇ, ਐਕਸਟਰਾ weight ਚੱਕਾਂਗੇ, ਉੱਥੇ ਬਾਡੀ ਨੂੰ ਨੁਕਸਾਨ ਹੋ ਸਕਦਾ ਹੈ। ਕਿ ਯੋਗਾ ਦੇ ਵਿੱਚ ਵੀ ਕੁਝ ਗਲਤੀਆਂ ਜਿਹੜੀਆਂ ਤੁਹਾਡੇ ਕੋਲ ਇੱਥੇ ਕਲਾਇੰਟਸ ਕਰਦੇ ਹੋਣ ਤਾਂ ਤੁਸੀਂ ਉਹਨਾਂ ਨੂੰ ਟੋਕਦੇ ਹੋਵੋਗੇ?
ਬਿਲ ਬਿਲਕੁਲ ਜੀ, ਬਿਲਕੁਲ। ਗਾਈਡੈਂਸ ਹਮੇਸ਼ਾ ਜ਼ਰੂਰੀ ਹੈ। ਕਹਿੰਦੇ ਗੁਰੂ ਦੀ ਜ਼ਰੂਰਤ ਜਿਹੜੀ ਹੈ ਲਾਈਫ ਦੇ ਹਰ ਮੋੜ 'ਤੇ ਹੁੰਦੀ ਹੈ।
ਜੀ।
ਤੇ ਚਾਹੇ ਤੁਸੀਂ ਜਿਮਿੰਗ ਕਰਨ ਜਾ ਰਹੇ ਹੋ ਜਾਂ ਯੋਗਾ ਕਰਨ ਜਾ ਰਹੇ ਹੋ, ਉੱਥੇ ਇੱਕ ਐਕਸਪਰਟ ਦਾ ਹੋਣਾ ਬਹੁਤ ਜ਼ਰੂਰੀ ਹੈ। ਉਹ ਐਕਸਪਰਟ ਹੀ ਤੁਹਾਨੂੰ ਗਾਈਡ ਕਰੇਗਾ। ਸਪੋਜ਼ ਤੁਹਾਡੀ ਬੈਕ ਵੀਕ ਹੈ ਔਰ ਤੁਸੀਂ ਓਵਰ ਸਟ੍ਰੈਸ ਕਰ ਦੋ ਆਪਣੀ ਬਾਡੀ ਨੂੰ, ਯੋਗਾ ਦੇ ਕੋਈ ਐਦਾਂ ਦੇ ਪੋਜ਼ ਕਰ ਲਓ ਵੀ ਤੁਹਾਡੀ ਬੈਕ ਨੂੰ ਹੋਰ ਹਾਰਮ ਕਰਦੇ, ਜਾਂ ਤੁਹਾਡੇ ਨੀਜ਼ ਵੀਕ ਨੇ, ਜਾਂ ਤੁਸੀਂ ਉਹ ਉਹ ਨੀ ਦੇ ਰਿਲੇਟਡ ਕੋਈ ਪੋਜ਼ ਇੱਦਾਂ ਦੇ ਕਰ ਲਓ, ਉਹ ਵੀ ਤੁਹਾਨੂੰ ਹਾਰਮ ਕਰ ਸਕਦੇ ਆ। ਕਰੀਏ ਚਾਹੇ ਕੁਛ ਵੀ, ਲਾਈਫ ਦੇ ਵਿੱਚ ਗੁਰੂ ਹੋਣਾ ਬਹੁਤ ਜ਼ਰੂਰੀ ਹੈ।
ਜੀ ਸਰ, ਜਿਵੇਂ ਅਸੀਂ ਦੇਖੀਏ ਘਰ ਘਰ ਦੇ ਵਿੱਚ ਬਿਮਾਰੀਆਂ ਫੈਲੀਆਂ ਹੋਈਆਂ ਨੇ, ਚਾਹੇ ਡਾਇਬਟੀਜ਼ ਹੋਣ, ਹਾਈ ਬੀਪੀ ਹੋਵੇ। ਡਾਇਬਟੀਜ਼ ਵਾਲੇ ਜਿਹੜੇ ਤੁਹਾਡੇ ਕੋਲ ਆਉਂਦੇ ਹੋਣਗੇ ਕਲਾਇੰਟਸ, ਉਹਨਾਂ ਨੂੰ ਤੁਸੀਂ ਕਿਹੜਾ ਯੋਗ ਦਾ ਆਸਨ ਦੱਸਦੇ ਹੋ? ਕਿਉਂ ਸਾਡੀ ਆਡੀਅੰਸ ਕਿਊਰੀਅਸ ਹੈ ਕਿ ਘਰ ਬੈਠੇ ਬੈਠੇ ਅਸੀਂ ਸਭ ਕੁਝ ਸਿੱਖ ਜਾਈਏ।
ਦੇਖੋ ਜੀ, ਘਰ ਬੈਠੇ ਬੈਠੇ ਨਹੀਂ ਸਿੱਖਣਾ ਚਾਹੀਦਾ। ਬੜੇ ਲੋਕਾਂ ਨੇ YouTube ਤੋਂ ਦੇਖ ਦੇਖ ਕੇ ਆਪਣੀ ਹੈਲਥ ਬੜੀ ਖਰਾਬ ਕੀਤੀ ਹੈ।
ਜੀ
ਡਾਇਬਟਿਕ ਜਿਹੜੇ ਹੁੰਦੇ ਆ, ਡਾਇਬਟੀਜ਼ ਦਾ ਲੈਵਲ ਹੁੰਦਾ ਅਲੱਗ-ਅਲੱਗ, ਅਸੀਂ ਉਹਨਾਂ ਦਾ ਪੂਰਾ ਡਿਟੇਲ ਲੈਂਦੇ ਹਾਂ। ਫਸਟ ਆਫ ਆਲ ਅਸੀਂ ਬਲੱਡ ਟੈਸਟ ਲਈ ਜਾਂਦੇ ਹਾਂ, ਬਲੱਡ, ਯੂਰੀਨ ਤੇ ਬੀ ਆਈ ਏ ਟੈਸਟ ਹੁੰਦਾ ਜੀ। ਉਸ ਤੋਂ ਬਾਅਦ ਅਸੀਂ ਉਹਨਾਂ ਲਈ ਯੋਗਾ ਪਲਾਨ ਕਰਦੇ ਹਾਂ, ਕਿਉਂਕਿ ਹਰ ਇੱਕ ਏਜ ਦਾ ਤੇ ਹਰ ਇੱਕ ਬੰਦੇ ਦਾ ਨਾ ਹੈਲਥ ਦਾ ਲੈਵਲ ਹੁੰਦਾ। ਯੋਗਾ ਦੇ ਕੁਝ ਆਸਨ ਹੁੰਦੇ ਆ ਜਿਹੜੇ ਤਾਂ ਕਿ ਕਈ ਲੋਕ ਤਾਂ ਸ਼ੁਰੂ 'ਚ ਹੀ ਕਰ ਲੈਂਦੇ ਆ, ਔਰ ਕਈਆਂ ਤੋਂ ਨਹੀਂ ਹੁੰਦਾ ਉਹ। ਉਹਦੇ ਵਿੱਚ ਜਿਵੇਂ ਹਾਫ ਸਪਾਈਨ ਟਵਿਸਟ ਹੁੰਦਾ, ਅਰਧ ਮਤਸੇਂਦਰ ਆਸਨ ਬੋਲਦੇ ਆ ਉਹਨੂੰ, ਕੋਬਰਾ ਪੋਜ ਹੈ, ਮੰਡੂਕ ਆਸਨ ਹੈ, ਸੂਰਿਆ ਨਮਸਕਾਰ ਅਸੀਂ ਕਰਾਉਂਦੇ ਹਾਂ, ਕਪਾਲਭਾਤੀ ਬਹੁਤ ਹੈਲਪ ਕਰਦਾ, ਬੜੀਆਂ ਚੀਜ਼ਾਂ ਨੇ। ਬਟ ਮੈਂ ਇਹੀ ਕਹੂੰਗਾ ਕਿ ਜਦੋਂ ਵੀ ਤੁਸੀਂ ਕਰਨਾ ਹੈ, ਅੰਡਰ ਗਾਈਡੈਂਸ 'ਚ ਕਰਨਾ ਹੈ ਔਰ ਪਹਿਲਾਂ ਆਪਣਾ ਡਿਟੇਲ ਜ਼ਰੂਰ ਦੇਣਾ ਆਪਣੇ ਉਹਨੂੰ, YouTube ਤੋਂ ਦੇਖ ਕੇ ਨਹੀਂ ਕਰਨਾ ਚਾਹੀਦਾ ਇਕੱਲਾ।
ਜੀ, ਤੁਸੀਂ ਜਿਵੇਂ ਦੱਸਿਆ ਵੀ ਡਿਟੇਲ ਕਾਫੀ ਜ਼ਿਆਦਾ ਇਸ ਚੀਜ਼ਾਂ ਦੇ ਵਿੱਚ ਜ਼ਰੂਰੀ ਹੈ। ਤੁਹਾਡੇ ਕੋਲ ਜਿਹੜੇ ਕਲਾਇੰਟਸ ਆਉਂਦੇ ਨੇ, ਜ਼ਿਆਦਾਤਰ ਉਹਨਾਂ ਦੀ ਪ੍ਰੀਕਾਸ਼ਨਸ ਦੇ ਨਾਲ ਤੁਸੀਂ ਚੱਲਦੇ ਹੋ ਕਿ ਕਿਹੜੀ ਕਿਹੜੀ ਪ੍ਰੋਬਲਮ ਉਹਨਾਂ ਨੂੰ ਆਉਂਦੀ ਹੈ। ਸਰ, ਅੱਜ ਕੱਲ੍ਹ ਥਾਇਰਾਇਡ, ਫੈਟੀ ਲਿਵਰ, ਇਹ ਸਾਰੀਆਂ ਬਿਮਾਰੀਆਂ ਸਿਰਫ ਇੱਕ ਯੋਗਾ ਦੇ ਨਾਲ ਸਹੀ ਹੋ ਸਕਦੀਆਂ ਨੇ ਜੇ ਲੋਕ ਸਮਝਣ ਦੀ ਕੋਸ਼ਿਸ਼ ਕਰਨ ਤਾਂ। ਯੋਗਾ ਦੇ ਵਿੱਚ ਕਿੰਨੀ ਇੰਨੀ ਪਾਵਰ ਸਟਰੋਂਗ ਹੈ ਵੀ ਤੁਸੀਂ ਥਾਇਰਾਇਡ ਜਿਹੜਾ ਇੱਕ ਬਿਲਕੁਲ ਖਤਮ ਕਰ ਸਕਦੇ ਹੋ ਜੜ੍ਹ ਤੋਂ, ਕਿਉਂਕਿ ਦਵਾਈਆਂ ਅਸਰ ਨਹੀਂ ਕਰਦੀਆਂ ਜਦੋਂ ਯੋਗਾ ਜਿੰਨਾ ਅਸਰ ਕਰ ਦਿੰਦਾ ਉਸ ਚੀਜ਼ ਦੇ ਵਿੱਚ।
ਹਾਂਜੀ ਹਾਂਜੀ ਇੱਦਾਂ ਹੁੰਦਾ ਹੈ ਜੀ। ਇਹ ਫੈਟੀ ਲੀਵਰ ਦਾ ਰੀਜ਼ਨ ਦੇਖੋ ਜੀ, ਮੇਨ ਜਿੰਨੀ ਵੀ ਹੈਲਥ ਇਸ਼ੂ ਆ ਰਹੇ ਆ, ਨੱਬੇ ਪਰਸੈਂਟ ਰੀਜ਼ਨ ਸਟ੍ਰੈਸ ਹੈ।
ਜੀ।
ਜਿੰਨਾ ਤੁਹਾਨੂੰ ਸਟ੍ਰੈਸ ਰਹੇਗਾ, ਬਾਡੀ ਦੇ ਵਿੱਚ ਰੋਂਗ ਕੈਮੀਕਲ ਰਿਐਕਸ਼ਨ ਹੋਣਗੇ, ਕਿਉਂਕਿ ਆਪਣਾ ਇੱਕ ਛੋਟਾ ਜਿਹਾ ਥਾਟ ਵੀ ਬਾਡੀ ਦੇ ਵਿੱਚ ਥਾਊਜ਼ੈਂਡਸ ਆਫ ਕੈਮੀਕਲ ਰਿਐਕਸ਼ਨ ਕਰ ਦਿੰਦਾ ਹੈ।
ਹੂੰ ਜੀ।
ਔਰ ਜੇ ਤੁਸੀਂ ਪੂਰਾ ਦਿਨ ਸਟ੍ਰੈਸ ਦੇ ਵਿੱਚ ਰਹਿੰਦੇ ਹੋ ਤਾਂ ਸੋਚ ਲਓ ਵੀ ਕਿੰਨਾ ਐਸਿਡ ਤੁਹਾਡੀ ਬਾਡੀ ਪ੍ਰੋਡਿਊਸ ਕਰਦੀ ਹੈ, ਆਪਣੇ ਔਰਗਨ ਤੇ ਕਿੰਨਾ ਗਲਤ ਅਸਰ ਪੈਂਦਾ ਉਸ ਚੀਜ਼ ਦਾ। ਜਿਹੜਾ ਹੈਗਾ ਥਾਇਰਾਇਡ ਦਾ ਰੀਜ਼ਨ ਹੈ ਜੀ, ਉਹ ਵੀ ਸਟ੍ਰੈਸ ਹੈ ਸਭ ਤੋਂ ਜ਼ਿਆਦਾ। ਉਹਦੇ ਰਿਲੇਟਡ ਵੀ ਅਸੀਂ ਇੱਥੇ ਆਸਨ ਕਰਾਉਂਦੇ ਹਾਂ, ਬੱਚਿਆਂ ਨੂੰ ਕਰਾਉਂਦੇ ਹਾਂ ਜਾਂ ਵੱਡੇ ਵੀ ਕੋਈ ਆਉਂਦੇ ਆ। ਯੋਗਾ ਜਿਹੜਾ ਹੈਗਾ, ਜਿਵੇਂ ਤੁਸੀਂ ਮੈਡੀਸਿਨ ਵੀ ਲੈ ਰਹੇ ਹੋ, ਉਹ ਮੈਡੀਸਿਨ ਨੂੰ ਆਪਾਂ ਇਹ ਨਹੀਂ ਕਿ ਜਿੱਦਣ ਯੋਗਾ ਸ਼ੁਰੂ ਕੀਤਾ ਮੈਡੀਸਿਨ ਬੰਦ ਹੋ ਗਈ, ਇੱਦਾਂ ਨਹੀਂ ਹੁੰਦਾ। ਉਹ ਗ੍ਰੈਜੂਅਲੀ ਤੁਹਾਨੂੰ ਹੈਲਪ ਕਰਦਾ, ਤੁਹਾਡੇ ਔਰਗਨ ਸਪੋਰਟ ਕਰਨਾ ਸ਼ੁਰੂ ਕਰ ਦਿੰਦੇ ਸਿਸਟਮ ਨੂੰ ਹੌਲੀ ਹੌਲੀ ਕਰਕੇ। ਉਹ ਜਿਹੜੀਆਂ ਐਲੋਪੈਥੀ ਮੈਡੀਸਿਨ ਹੈ ਜਾਂ ਜੋ ਵੀ ਤੁਸੀਂ ਲੈ ਰਹੇ ਹੋ, ਉਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਹੁੰਦੀ ਹੈ। ਯੋਗਾ ਤੁਹਾਡੀ ਹੀਲਿੰਗ ਪਾਵਰ ਨੂੰ ਹੋਰ ਬੈਟਰ ਕਰ ਦਿੰਦਾ ਹੈ। ਅਗਰ ਤੁਸੀਂ ਰੈਗੂਲਰ ਆਲਰੇਡੀ ਕਰ ਰਹੇ ਹੋ ਤਾਂ ਹੋ ਸਕਦਾ ਤੁਹਾਨੂੰ ਲਾਈਫ ਦੇ ਵਿੱਚ ਕਦੇ ਮੈਡੀਸਿਨ ਲੈਣ ਦੀ ਜ਼ਰੂਰਤ ਨਾ ਪਵੇ।
ਸਰ, weight loss ਸਭ ਤੋਂ ਵੱਡਾ ਅੱਜ ਕੱਲ੍ਹ ਸਭ ਦਾ ਕਹਿ ਲਓ ਵੀ ਮੋਟਿਵ ਬਣਿਆ ਵੀ ਅਸੀਂ weight loss ਕਰ ਲਈਏ, ਤੇ ਯੋਗਾ ਬਹੁਤ ਜ਼ਿਆਦਾ ਪਾਵਰਫੁਲ ਹੈ ਇਸ ਚੀਜ਼ ਦੇ ਵਿੱਚ। ਖਾਸ ਕਰਕੇ weight loss ਦੀ ਕੋਈ ਇਹੋ ਜਿਹੀ ਜਿਹੜੀ ਹੈ ਯੋਗਾ ਆਸਨ ਜਿਹੜੇ ਤੁਸੀਂ ਦੱਸਣਾ ਚਾਹੋ?
ਦੇਖੋ ਜੀ, ਯੋਗਾ ਇੱਦਾਂ ਜੀ, ਯੋਗਾ ਜਿਹੜਾ ਹੈਗਾ ਆਪਣੇ ਮੈਟਾਬੋਲਿਕ ਰੇਟ ਨੂੰ ਹਾਈ ਕਰਨ ਦੇ ਵਿੱਚ ਹੈਲਪ ਕਰਦਾ ਹੈ, ਆਪਣੇ ਜੁਆਇੰਟਸ ਨੂੰ ਹੈਲਦੀ ਕਰਦਾ ਹੈ, ਆਪਣੇ ਮਸਲ ਨੂੰ ਸਟਰੈਂਥ ਦਿੰਦਾ ਹੈ, ਫਲੈਕਸੀਬਿਲਿਟੀ ਆਪਣੀ ਬੈਟਰ ਹੁੰਦੀ ਹੈ, ਆਪਣੀ ਸਪਾਈਨ ਸਟਰੋਂਗ ਹੁੰਦੀ ਹੈ।
ਜੀ।
ਜਿੰਨੀ ਆਪਣੀ ਸਪਾਈਨ ਸਟਰੋਂਗ ਹੋਏਗੀ, ਆਪਾਂ ਬੈਟਰ ਐਕਸਰਸਾਈਜ਼ਾਂ ਕਰ ਸਕਦੇ ਹਾਂ। ਬਟ ਓਨਲੀ ਯੋਗਾ ਆਪਾਂ ਸਡਨ ਯੋਗਾ weight loss ਤੁਹਾਨੂੰ ਨਹੀਂ ਦੇ ਸਕਦਾ ਕਿ ਹਾਂਜੀ ਅੱਜ ਹੀ ਯੋਗਾ ਸ਼ੁਰੂ ਕੀਤਾ, ਆਪਣਾ weight loss ਹੋਣਾ ਸ਼ੁਰੂ ਹੋ ਗਿਆ।
ਹੂੰ
ਉਹਦੇ ਵਿੱਚ ਡਾਈਟ ਦਾ ਬੜਾ ਵੱਡਾ ਰੋਲ ਰਹਿੰਦਾ, ਸੱਤਰ ਪਰਸੈਂਟ ਤੁਹਾਡੀ ਡਾਈਟ ਕੰਮ ਕਰਦੀ ਹੈ ਉਹਦੇ ਵਿੱਚ। ਔਰ ਯੋਗਾ ਦੇ ਕੁਝ ਆਸਨ ਹੁੰਦੇ, ਜਿਵੇਂ ਸੂਰਿਆ ਨਮਸਕਾਰ ਬਹੁਤ ਫੇਮਸ ਹੈ।
ਹੂੰ
ਸੂਰਿਆ ਨਮਸਕਾਰ ਵੀ ਤੁਸੀਂ ਗਾਈਡੈਂਸ ਦੇ ਵਿੱਚ ਕਰਨਾ ਹੈ। ਗਾਈਡੈਂਸ ਨਾਲ ਸੂਰਿਆ ਨਮਸਕਾਰ ਕਰੋਗੇ, ਡੇਲੀ ਤੁਹਾਨੂੰ ਰੂਟੀਨ ਬਣਾ ਕੇ ਰੱਖੋ ਔਰ ਗ੍ਰੈਜੂਅਲੀ ਡੇ ਬਾਈ ਡੇ ਤੁਹਾਡੀ ਬਾਡੀ ਦੇ ਵਿੱਚ ਚੇਂਜਸ ਆਉਣੇ ਸ਼ੁਰੂ ਹੁੰਦੇ ਆ।
ਜੀ।
ਸਡਨ weight loss ਵਾਲਾ ਇਦਾਂ ਦਾ ਯੋਗਾ ਦੇ ਵਿੱਚ ਜਾਂ ਕਿਤੇ ਵੀ ਨਹੀਂ ਹੋ ਸਕਦਾ ਜੀ।
ਜੀ।
ਹਾਂਜੀ।
ਤਾਂ ਇਹ ਮ, ਕਹਿ ਲਓ ਕੁਝ ਖਾਸ ਯੋਗਾ ਆਸਨ ਨੇ ਜਿਹੜੇ ਘਰਾਂ ਦੇ ਵਿੱਚ ਵੀ ਲੋਕ ਕਰ ਸਕਦੇ ਨੇ। ਤੇ ਅੱਜ ਜੇ ਅਗਰ ਦੇਖੀਏ ਇਸ ਵੀਡੀਓ ਨੂੰ, ਸਾਡਾ ਪਹੁੰਚਾਉਣ ਦਾ ਮਤਲਬ ਇਹੀ ਹੈ ਵੀ ਯੋਗਾ ਤੇ ਜਿਹੜਾ ਭਰੋਸਾ ਹੈ ਉਹ ਜਤਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇ ਲੋਕ ਕਰਦੇ ਵੀ ਹੈ ਨਾ ਤਾਂ ਮੈਂਟਲੀ ਸਟਰੋਂਗ ਨਹੀਂ ਹੁੰਦੇ ਉਸ ਚੀਜ਼ ਨੂੰ ਲੈ ਕੇ ਕਿ ਪਤਾ ਨਹੀਂ ਕਿੰਨਾ ਕੁ ਅਸਰ ਕਰਦੇ, ਕਿ ਨਾਰਮਲ ਐਕਸਰਸਾਈਜ਼ ਨੇ, ਨਾ ਉਹਦੇ 'ਚ ਜ਼ਿਆਦਾ ਸਟਰੈਂਥ ਦੀ ਯੂਜ਼ ਹੁੰਦੀ ਹੈ, ਨਾ ਜ਼ਿਆਦਾ ਪਾਵਰ ਯੂਜ਼ ਹੁੰਦੀ ਹੈ, ਪਰ ਫਿਰ ਵੀ ਇੱਕ ਵਿਸ਼ਵਾਸ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਚੀਜ਼ ਦੇ ਵਿੱਚ।
ਹਾਂਜੀ, ਮੈਂ ਇਹ ਕਹਿਣਾ ਚਾਹੂੰਗਾ, ਜਦੋਂ ਤੁਸੀਂ ਯੋਗਾ ਸ਼ੁਰੂ ਵੀ ਕਰਦੇ ਹੋ ਘਰ ਆਪਣੇ, ਤਾਂ ਹਮੇਸ਼ਾ ਪ੍ਰਾਣਾਯਾਮ ਤੋਂ ਸਟਾਰਟ ਕਰੋ, ਬਰੀਥਿੰਗ ਐਕਸਰਸਾਈਜ਼ ਆ।
ਜੀ।
ਬਰੀਥਿੰਗ ਐਕਸਰਸਾਈਜ਼, ਜਾਂ ਤਾਂ ਮੰਨ ਲਓ ਤੁਹਾਨੂੰ ਹਾਰਟ ਦਾ ਕੋਈ ਇਸ਼ੂ ਹੈ ਜਾਂ ਸਟੰਟ ਪਿਆ, ਤਾਂ ਫਿਰ ਤੁਸੀਂ ਕਪਾਲਭਾਤੀ, ਭਸਤ੍ਰਿਕਾ ਉਹ ਨਹੀਂ ਕਰਨੇ, ਅਨੁਲੋਮ ਵਿਲੋਮ ਤੋਂ ਸਟਾਰਟ ਕਰ ਲਓ।
ਹੂੰ
ਉਹਦੇ ਨਾਲ ਤੁਹਾਡਾ ਕੀ ਮਾਈਂਡ ਬੈਲੈਂਸ ਹੋਣਾ ਸ਼ੁਰੂ ਹੋ ਜਾਂਦਾ, ਤੁਹਾਡਾ ਥਾਟ ਪ੍ਰੋਸੈਸ ਹੋਰ ਬੈਟਰ ਹੋਣਾ ਸ਼ੁਰੂ ਹੁੰਦਾ, ਤੁਹਾਨੂੰ ਪੋਜ਼ੀਟਿਵ ਥਾਟਸ ਆਉਂਦੇ ਆ।
ਜੀ।
ਜੇ ਕਿਸੇ ਨੇ ਤੁਹਾਨੂੰ ਕੁਝ ਗਲਤ ਬੋਲਿਆ ਤਾਂ ਉਹਨੂੰ ਤੁਸੀਂ ਤੁਹਾਡੀ ਬਾਡੀ ਦੇ ਉੱਤੇ ਇਫੈਕਟ ਨਹੀਂ ਹੁੰਦਾ, ਕਿਉਂਕਿ ਤੁਹਾਡਾ ਬ੍ਰੇਨ ਉਹਨੂੰ ਚੀਜ਼- ਉਸ ਚੀਜ਼ ਨੂੰ ਸਮਝਦਾ, ਉਹਨੂੰ ਕੰਟਰੋਲ ਕਰਦਾ।
ਜੀ।
ਇਹ ਅਨੁਲੋਮ ਵਿਲੋਮ ਕਰਨ ਦਾ ਸਭ ਤੋਂ ਪਹਿਲਾ ਫਾਇਦਾ ਹੁੰਦਾ ਜੀ।
ਹੂੰ
ਤਾਂ ਹਮੇਸ਼ਾ ਬਰੀਥਿੰਗ ਐਕਸਰਸਾਈਜ਼ਾਂ ਤੋਂ ਸਟਾਰਟ ਕਰੋ, ਸ਼ਾਰਟ ਮੂਵਮੈਂਟਸ ਕਰੋ, ਪਹਿਲਾਂ ਥੋੜ੍ਹੀ ਵਾਕ ਕਰਨੀ ਸ਼ੁਰੂ ਕਰੋ, ਉਸ ਤੋਂ ਬਾਅਦ ਕਿਸੇ ਅੱਛੇ ਟੀਚਰ ਤੋਂ ਗਾਈਡੈਂਸ ਲਓ, ਫਿਰ ਪ੍ਰੋਪਰ ਯੋਗਾ ਸ਼ੁਰੂ ਕਰੋ।
ਜੀ। ਤੇ ਸਰ, ਯੋਗਾ ਡੇ ਹੈ, ਇੰਟਰਨੈਸ਼ਨਲੀ ਇਸ ਨੂੰ ਮਨਾਇਆ ਜਾ ਰਿਹਾ ਹੈ। ਕੀ ਖਾਸ ਐਕਸਰਸਾਈਜ਼ਸ ਨੇ ਜਿਹੜਾ ਨੂੰ ਘਰ ਦੇ ਵਿੱਚ ਅਸੀਂ ਕਰ ਸਕਦੇ ਹਾਂ ਤੇ ਜਿਹੜੀ ਆਪਣੀ ਬਾਡੀ ਦੀ ਫਿਟਨੈਸ ਹੈ ਉਸ ਨੂੰ ਘਰਾਂ ਤੋਂ ਹੀ ਸ਼ੁਰੂਆਤ ਕਰੀਏ, ਫਿਰ ਜਿਹੜੀ ਗਾਈਡੈਂਸ ਦੇ ਨਾਲ ਨਾਲ ਪ੍ਰੋਫੈਸ਼ਨਲੀ ਵੀ ਕੀਤਾ ਜਾਵੇ?
ਦੇਖੋ ਜੀ, ਜਿਹੜਾ ਈਜ਼ੀ ਵੇ ਹੈ, ਮੈਂ ਇਹ ਕਹੂੰਗਾ ਕਿ ਵਨ ਸਪੋਰਟ ਜੋਗਿੰਗ ਹੁੰਦੀ ਹੈ, ਜਿਵੇਂ ਇੱਕ ਜਗ੍ਹਾ ਤੇ ਖੜ੍ਹੇ ਖੜ੍ਹੇ ਆਪਾਂ ਰਨਿੰਗ ਕਰਦੇ ਹਾਂ, ਉਹਨੂੰ ਆਪਾਂ ਕਰ ਸਕਦੇ ਹਾਂ, ਉਹ ਵੀ ਯੋਗਾ ਦਾ ਇੱਕ ਪਾਰਟ ਹੈ। ਵਨ ਸਪੋਰਟ ਜੋਗਿੰਗ ਕਰੋ ਤਿੰਨ ਮਿੰਟ, ਪੰਜ ਮਿੰਟ, ਦਸ ਮਿੰਟ। ਅਗਰ ਤੁਹਾਨੂੰ ਨੀ ਪੇਨ ਜ਼ਿਆਦਾ ਹੈ ਜਾਂ ਲੋਅਰ ਬੈਕ ਖਰਾਬ ਹੈ, ਫਿਰ ਤੁਸੀਂ ਉਹ ਨਹੀਂ ਕਰ ਸਕਦੇ, ਉਹਦੇ ਲਈ ਈਜ਼ੀ ਵਾਕ ਕਰੋ।
ਜੀ।
ਸੂਰਿਆ ਨਮਸਕਾਰ ਤੁਸੀਂ ਘਰ ਕਰ ਸਕਦੇ ਹੋ, ਤੁਸੀਂ ਸਿੱਖ ਸਕਦੇ ਹੋ ਕਿਸੇ ਤੋਂ। ਔਰ ਸੂਰਿਆ ਨਮਸਕਾਰ ਵੀ ਉਦੋਂ ਨਹੀਂ ਕਰਨਾ ਜੇ ਤੁਹਾਡੇ ਨੀਜ਼ ਜਾਂ ਬੈਕ ਬਹੁਤ ਵੀਕ ਹੈ ਜਾਂ ਸਰਵਾਈਕਲ ਦਾ ਕੋਈ ਇਸ਼ੂ ਚੱਲ ਰਿਹਾ, ਰਾਈਟ?
ਜੀ।
ਔਰ ਉਸ ਤੋਂ ਬਾਅਦ ਤੁਸੀਂ ਕਪਾਲਭਾਤੀ ਪ੍ਰਾਣਾਯਾਮ ਕਰ ਸਕਦੇ ਹੋ, ਉਹਦੇ ਲਈ ਵੀ ਪ੍ਰੀਕਾਸ਼ਨ ਲੈ ਕੇ ਕਰਨਾ ਹੈ। ਫਿਰ ਤੁਸੀਂ ਸਰਵਾਂਗ ਆਸਨ ਕਰ ਸਕਦੇ ਹੋ, ਜਿਹੜਾ ਕਿ ਥਾਇਰਾਇਡ ਨੂੰ ਕੰਟਰੋਲ ਕਰਨ ਦੇ ਬਹੁਤ ਵਿੱਚ ਬਹੁਤ ਹੈਲਪ ਕਰਦਾ।
ਜੀ।
ਬਟ ਉਹ ਤੁਸੀਂ ਪਰਫੈਕਸ਼ਨ ਉਹਦੀ ਉਹਦੀ ਸਿੱਖਣਾ ਬਹੁਤ ਜ਼ਰੂਰੀ ਹੈ, ਉਹਦਾ ਬੇਸਿਕ ਤੋਂ ਸਟਾਰਟ ਕਰਕੇ ਫਿਰ ਉਹਦੇ ਐਡਵਾਂਸ ਲਈ ਜਾਣਾ ਚਾਹੀਦਾ। ਇਹ ਦੋ ਤਿੰਨ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਜਿਹਨਾਂ ਨੂੰ ਤੁਸੀਂ ਘਰ ਸਟਾਰਟ ਕਰ ਸਕਦੇ ਹੋ, but again and again I will say go with guidance.
ਜੀ। ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਸਰ ਸਮਾਂ ਦੇਣ ਵਾਸਤੇ। ਤਾਂ ਇਹ ਸਾਡੇ ਨਾਲ ਦੇਵ ਸਰ ਮੌਜੂਦ ਸੀ, ਜਿਨ੍ਹਾਂ ਨੇ ਬਹੁਤ ਖੂਬੀ ਦੇ ਨਾਲ ਸਮਝਾਇਆ ਕਿ ਯੋਗਾ ਦੇ ਨਾਲ ਕਿਵੇਂ ਤੁਹਾਡੇ ਸਰੀਰ ਦੇ ਉੱਤੇ ਅਸਰ ਪੈ ਸਕਦਾ ਹੈ।
thank you so much.
ਨਾ ਤਾਂ ਸਿਰਫ ਸਰੀਰ ਦੇ ਉੱਤੇ, ਤੁਹਾਡੇ ਦਿਮਾਗ ਦੇ ਉੱਤੇ ਬਹੁਤ ਜ਼ਿਆਦਾ ਕੰਟਰੋਲ ਜਿਹੜਾ ਹੋਣਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਆਪਣਾ ਮਨ ਜਿਹੜਾ ਉਸ ਨੂੰ ਜੇ ਸ਼ਾਂਤ ਰੱਖਣਾ ਹੈ ਤਾਂ ਯੋਗਾ ਦੇ ਨਾਲ ਹੀ ਤੁਸੀਂ ਉਸ ਚੀਜ਼ ਨੂੰ ਪਾਵਰ ਕਰ ਸਕਦੇ ਹੋ ਆਪਣੇ ਹੱਥ ਦੇ ਵਿੱਚ। ਬਹੁਤ ਸਾਰੇ ਆਸਨ ਨੇ ਜਿਹੜੇ ਤੁਸੀਂ ਆਪਣੇ ਘਰਾਂ ਦੇ ਵਿੱਚ ਵੀ ਕਰ ਸਕਦੇ ਹੋ, ਜਿਵੇਂ ਸਰ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਆਪਣੀ ਬਾਡੀ ਨੂੰ ਤੁਸੀਂ ਕੰਟਰੋਲ ਕਰਨਾ ਹੈ, ਪਰ ਅੰਡਰ ਗਾਈਡੈਂਸ ਉਸ ਚੀਜ਼ ਨੂੰ ਕੀਤਾ ਜਾਵੇ ਤਾਂ ਜੋ ਕੋਈ ਨੁਕਸਾਨ ਤੁਹਾਡੇ ਸਰੀਰ ਨੂੰ ਨਾ ਪਹੁੰਚੇ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਘਰਾਂ ਦੇ ਵਿੱਚ ਪਹੁੰਚਾ ਦਿਓ, ਤਾਂ ਕਿ ਯੋਗਾ ਜਿਹੜਾ ਹੈ ਉਸ ਦੀ ਪਾਵਰ ਤੱਕ ਸਾਰੇ ਲੋਕ ਸੀਮਿਤ ਜਿਹੜੇ ਰਹਿ ਚੁੱਕੇ ਨੇ ਉਹਨਾਂ ਤੱਕ ਪਹੁੰਚ ਜਾਵੇ। ਤਾਂ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।